ਅੱਜ ਮੈਂ ਇੰਟਰਨੈਟ 'ਤੇ ਇੱਕ ਵੀਡੀਓ ਦੇਖੀ, ਹੋ ਸਕਦਾ ਤੁਸੀਂ ਵੀ ਉਹ ਖਬਰ ਸੁਣੀ ਹੋਵੇ ਕਿ ਤੇਲੰਗਾਨਾ ਗੌਰਮੈਂਟ ਨੇ 400 ਏਕੜ ਜ਼ਮੀਨ ਦੇ ਵਿੱਚ ਫੈਲਿਆ ਜੰਗਲ ਅੱਜ ਕੱਟ ਦਿੱਤਾ। ਕਈ ਜਾਨਵਰਾਂ ਨੂੰ ਘਰ ਤੋਂ ਬੇਘਰ ਕਰ ਦਿੱਤਾ ਗਿਆ ਅੱਜ। ਅਤੇ ਉਸ ਵੀਡੀਓ ਦੇ ਵਿੱਚ ਉਹ ਜਾਨਵਰਾਂ ਦੇ ਰੋਣ ਦੀਆਂ ਆਵਾਜ਼ਾਂ, ਉਹਨਾਂ ਨੇ ਮੈਨੂੰ ਅੰਦਰੋਂ ਤੱਕ ਹਿਲਾ ਦਿੱਤਾ, ਜਿਸ ਕਰਕੇ ਮੈਂ ਅੱਜ ਇਹ ਵੀਡੀਓ ਬਣਾਉਣ ਲਈ ਮਜਬੂਰ ਹੋ ਗਈ। ਕਿਹਦੇ ਲਈ ਕੱਟ ਰਹੇ ਆ ਜੰਗਲ? ਕਿਉਂ ਕਟਾਈ ਹੋ ਰਹੀ ਹੈ ਜੰਗਲਾਂ ਦੀ? ਕਿਉਂ ਜਾਨਵਰਾਂ ਨੂੰ ਘਰ ਤੋਂ ਬੇਘਰ ਕੀਤਾ ਜਾ ਰਿਹਾ ਹੈ? ਜਦੋਂ ਮੈਂ ਇੰਟਰਨੈਟ 'ਤੇ ਚੈੱਕ ਕੀਤਾ ਕਿ ਕਿਉਂ ਜੰਗਲ ਦੀ ਕਟਾਈ ਹੋ ਰਹੀ ਹੈ, ਤਾਂ ਉੱਥੇ ਲਿਖਿਆ ਸੀ ਉਹਨਾਂ ਨੇ ਵਰਲਡ ਕਲਾਸ IT park ਬਣਾਉਣੇ ਨੇ ਉਸ ਜ਼ਮੀਨ ਦੇ ਉੱਤੇ। ਕਿਹਦੇ ਲਈ ਬਣਾਉਣੇ ਨੇ? ਜਦੋਂ ਹਿਊਮਨ ਕਾਈਂਡ ਹੀ ਨਹੀਂ ਬਚੇਗਾ, ਜਦੋਂ ਹਿਊਮਨਸ ਹੀ ਨਹੀਂ ਬਚਣਗੇ, ਤਾਂ ਫਿਰ ਉਹ ਬਿਲਡਿੰਗਸ ਦਾ ਕੀ ਕਰਾਂਗੇ ਆਪਾਂ? ਇੱਕ ਜਾਨਵਰ ਨੂੰ ਘਰ ਤੋਂ ਬੇਘਰ ਕਰਕੇ ਤੁਸੀਂ ਬੰਦਿਆਂ ਦੇ ਰਹਿਣ ਦੀ ਜਗ੍ਹਾ ਬਣਾ ਰਹੇ ਹੋ, ਤਾਂ ਉਹ ਜਾਨਵਰ ਕਿੱਥੇ ਜਾਣਗੇ? ਫਿਰ ਜਦੋਂ ਉਹ ਜਾਨਵਰ ਸ਼ਹਿਰ ਦੇ ਵਿੱਚ ਆ ਜਾਂਦੇ ਨੇ, ਤਾਂ ਫਿਰ ਅਸੀਂ ਉਹਨਾਂ ਨੂੰ ਮਾਰਨ ਨੂੰ ਦੌੜਦੇ ਹਾਂ ਕਿ ਉਹ ਸਾਡਾ ਨੁਕਸਾਨ ਕਰਨਗੇ। ਪਰ ਜਦੋਂ ਆਪਾਂ ਜੰਗਲਾਂ 'ਚ ਵੜ ਕੇ ਉਹਨਾਂ ਦਾ ਨੁਕਸਾਨ ਕੀਤਾ, ਉਹਦੀ ਭਰਪਾਈ ਕੌਣ ਕਰੇਗਾ? ਜੇਕਰ ਅਸੀਂ ਕੁਦਰਤ ਲਈ ਕੁਝ ਬਣਾ ਨਹੀਂ ਸਕਦੇ, ਕੁਝ ਬਚਾ ਨਹੀਂ ਸਕਦੇ ਨਾ, ਤਾਂ ਸਾਨੂੰ ਇਹਨੂੰ ਨਸ਼ਟ ਕਰਨ ਦਾ ਵੀ ਕੋਈ ਹੱਕ ਨਹੀਂ, ਕਿਉਂਕਿ ਜਦੋਂ ਕੁਦਰਤ ਬਦਲਾ ਲੈਣ 'ਤੇ ਆਵੇਗੀ ਨਾ, ਸਾਡਾ ਕੱਖ ਨਹੀਂ ਬਚਣਾ।